ਲੱਗਦਾ ਕਿ ਅੱਜ ਦਾ ਇਨਸਾਨ ਬਹੁਤਾ ਹੀ ਤੱਤਾ ਸੁਭਾਅ ਚੁੱਕੀ ਫਿਰਦਾ ਹੈ। ਗੋਲੀਆਂ ਚਲਾਉਣੀਆਂ ਜਾਂ ਗੋਲੀਆਂ ਚੱਲਣੀਆਂ ਹੁਣ ਆਮ ਜਿਹਾ ਵਰਤਾਰਾ ਹੋ ਗਿਆ ਹੈ। ਜਾਣਕਾਰੀ ਮਿਲੀ ਹੈ ਕਿ ਇੱਕ ਮੋਹਤਬਰ ਵਿਅਕਤੀ, ਭਾਵ ਇੱਕ ਪਿੰਡ ਦਾ ਮੌਜੂਦਾ ਸਰਪੰਚ, ਇੱਕ ਥਾਰ ਗੱਡੀ ਤੇ ਸਵਾਰ ਹੋ ਕੇ ਆਪਣੇ ਸਾਥੀਆਂ ਨਾਲ ਇੱਕ ਡੇਰੇ ਤੇ ਪਹੁੰਚਦਾ ਹੈ ਅਤੇ ਇੱਕ ਪਰਿਵਾਰ ਦੇ ਕੁਝ ਬੰਦਿਆਂ ਦੇ ਖਿਲਾਫ ਕਹਿੰਦਾ ਕਿ ਤੁਸੀਂ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਇਹ ਗੱਲ ਕਹਿਣ ਦੇ ਉੱਤੇ ਜਦੋਂ ਪਰਿਵਾਰ ਕਹਿੰਦਾ ਕਿ ਅਸੀਂ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ, ਤੇ ਅੱਗੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਕਾਰਨ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਜਾਂਦਾ ਹੈ ਤੇ ਜਿਸ ਨੂੰ ਜਾਣਕਾਰੀ ਮਿਲੀ ਹੈ ਕਿ ਇਲਾਜ ਵਾਸਤੇ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਜਾਣਕਾਰੀ ਮਿਲੀ ਹੈ ਕਿ ਮਾਮਲਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਕੀੜੀ ਦਾ ਹੈ। ਹਾਲਾਂਕਿ ਗੋਲੀਆਂ ਚਲਾਉਣ ਤੋਂ ਬਾਅਦ ਨਜ਼ਦੀਕੀ ਪਿੰਡ ਦਾ ਇਹ ਸਰਪੰਚ ਆਪਣੇ ਉਸ ਤੇ ਜਿਹੜੇ ਪੰਜ ਸਾਥੀ ਸੀ ਉਹਨਾਂ ਸਮੇਤ ਉੱਥੋਂ ਫਰਾਰ ਹੋ ਗਿਆ, ਪਰ ਥਾਰ ਉੱਥੇ ਹੀ ਛੱਡ ਗਿਆ ਅਤੇ ਪਰਿਵਾਰ ਨੇ ਫਿਰ ਥਾਰ ਦੇ ਟਾਇਰ ਖੋਲ੍ਹ ਲਏ ਤਾਂ ਕਿ ਸਰਪੰਚ ਦੇਰ ਰਾਤ ਹਥਿਆਰਾਂ ਦੇ ਦਮ ਤੇ ਆ ਕੇ ਕਿਤੇ ਥਾਰ ਨਾ ਲੈ ਜਾਵੇ। ਸਵੇਰੇ ਮੌਕੇ ਦਾ ਜਾਇਜ਼ਾ ਜਦੋਂ ਲੈਣ ਵਾਸਤੇ ਪੁਲਿਸ ਪਹੁੰਚਦੀ ਹੈ ਤਾਂ ਥਾਰ ਨੂੰ ਉਹ ਆਪਣੇ ਕਬਜ਼ੇ ਵਿੱਚ ਲੈ ਲੈਂਦੀ ਹੈ, ਪਰ SHO ਦਾ ਕਹਿਣਾ ਹੈ ਕਿ ਜਦੋਂ ਤੱਕ FIR ਦਰਜ ਨਹੀਂ ਕਰ ਲਈ ਜਾਂਦੀ, ਉਦੋਂ ਤੱਕ ਉਹ ਕੈਮਰੇ ਦੇ ਸਾਹਮਣੇ ਕੁਝ ਬੋਲ ਨਹੀਂ ਸਕਦੇ। ਪਰ ਦੂਸਰੇ ਪਾਸੇ ਪੀੜਤ ਪਰਿਵਾਰ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਪੀੜਤ ਪਰਿਵਾਰ ਨੇ ਜਾਣਕਾਰੀ ਦਿੱਤੀ ਹੈ। ਪਰਿਵਾਰ ਦੇ ਜੋਗਿੰਦਰ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਸਾਡੇ ਕੋਲ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦਾ ਮੋਬਾਈਲ ਕਿਸੇ ਨੇ ਖੋਹ ਲਿਆ ਸੀ। ਮੋਬਾਈਲ ਖੋਹਣ ਵਾਲਿਆਂ ਦਾ ਪਤਾ ਲੱਗਣ ਤੇ ਅਸੀਂ ਦੋਵਾਂ ਦਾ ਸਮਝੌਤਾ ਕਰਵਾ ਦਿੱਤਾ ਤੇ ਮੋਬਾਈਲ ਵਾਪਸ ਕਰਵਾ ਦਿੱਤਾ। ਪਿੰਡ ਭੇੜ ਪੱਤਣ ਦੇ ਮੌਜੂਦਾ ਸਰਪੰਚ, ਉਹ ਕਹਿੰਦੇ ਰਾਤ ਨੂੰ ਸਾਡੇ ਡੇਰੇ ਤੇ ਆਏ ਅਤੇ ਭਈਆਂ ਦੇ ਉੱਤੇ ਦਬਾਅ ਪਾਉਣ ਲੱਗੇ ਕਿ ਦੂਸਰੀ ਪਾਰਟੀ ਉੱਤੇ ਪਰਚਾ ਦਰਜ ਕਰਵਾਇਆ ਜਾਵੇ। ਜਦੋਂ ਅਸੀਂ ਉਹਨਾਂ ਨੂੰ ਨਾ ਨੁੱਕਰ ਕੀਤੀ ਤਾਂ ਉਹਨਾਂ ਨੇ ਤੈਸ਼ ਦੇ ਵਿੱਚ ਆ ਕੇ ਆਪਣੀ ਪਿਸਤੌਲ ਦੇ ਨਾਲ, ਉਹ ਕਹਿੰਦੇ, ਮੇਰੇ ਭਰਾ ਦੇ ਉੱਤੇ ਫਾਇਰ ਖੋਲ ਦਿੱਤਾ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਜਿਸ ਨੂੰ ਅਮਨਦੀਪ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕਰਦੇ ਹੋਏ ਕਿਹਾ ਕਿ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਹੀ ਪਿੰਡ ਵਾਸੀ ਗੁਰਪ੍ਰੀਤ ਸਿੰਘ ਅਤੇ ਮਲਵਿੰਦਰ ਸਿੰਘ ਨੇ ਦੱਸਿਆ ਕਿ ਗੋਲੀਆਂ ਦਾ ਚੱਲਣਾ ਜਾਂ ਗੋਲੀਆਂ ਦਾ ਚਲਾਉਣਾ, ਇਹ ਵਾਰਦਾਤਾਂ ਹੁਣ ਆਮ ਹੋ ਰਹੀਆਂ ਨੇ। ਇਹ ਕਹਿੰਦੇ ਪਹਿਲਾਂ ਤਾਂ ਅਸੀਂ ਖਬਰਾਂ ਟੀਵੀ ਤੇ ਦੇਖਦੇ ਹੁੰਦੇ ਸੀ, ਪਰ ਇਹ ਵਾਰਦਾਤ ਅੱਜ ਸਾਡੇ ਪਿੰਡ 'ਚ ਹੋ ਗਈ ਹੈ, ਜਿਸ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਜਦੋਂ ਇਸ ਬਾਰੇ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ SHO Bikramjit Singh ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਗੋਲੀਆਂ ਚੱਲਣ ਦੀ ਘਟਨਾ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਜ਼ਖਮੀ ਫਿਲਹਾਲ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਹੈ। ਪੀੜਤ ਪਰਿਵਾਰ ਦੀ ਸ਼ਿਕਾਇਤ ਸਾਡੇ ਕੋਲ ਜ਼ਰੂਰ ਆਈ ਹੈ। ਜ਼ਖਮੀ ਦਾ ਬਿਆਨ ਲੈ ਕੇ ਅਸੀਂ FIR ਦਰਜ ਕਰਾਂਗੇ ਅਤੇ ਅਗਲੀ ਫੇਰ ਹੀ ਕਾਰਵਾਈ ਕੀਤੀ ਜਾਏਗੀ।
ਬਲਜਿੰਦਰ ਸਿੰਘ। ਗੱਲ ਇਦਾਂ ਜੇ ਵੀ ਅਸੀਂ ਨਾ ਆਪਣਾ ਸਾਡੇ ਬੰਦਿਆਂ ਦਾ, ਭਈਆਂ ਦਾ ਮੋਬਾਈਲ ਖਸ ਗਿਆ ਸੀ, ਇੱਕ ਕਿਸੇ ਨੇ ਖੋਹ ਲਿਆ, ਤੇ ਉਹ ਅਸੀਂ ਮਤਲਬ ਉਹਨਾਂ ਨੂੰ ਪਛਾਣ ਕੇ ਤੇ ਅਸੀਂ ਉਹਨਾਂ ਕੋਲ ਦਵਾਤਾ ਮੋਬਾਈਲ ਵਾਪਸ। ਉਹਨਾਂ ਨੇ ਆਪਸ ਵਿੱਚ ਮਤਲਬ ਕੰਪਰੋਮਾਈਜ਼ ਕਰ ਲਿਆ ਵੀ ਮਾਫੀ ਮੰਗ ਲਈ ਉਹਨਾਂ ਨੇ। ਤੇ ਜਿਹੜਾ ਭੇਟਾਂ ਦਾ ਸਰਪੰਚ ਵਾ ਤੇ ਦੋ ਮੁੰਡੇ ਹੋਰ ਨਾਲ ਆਏ ਤੇ ਆਪਣਾ ਪਿੰਡੋਂ ਆ ਮੁੰਡਾ ਤੇ ਪੰਜ ਛੇ ਜਣੇ ਆ ਗੱਡੀ ਤੇ ਆਏ ਆ ਵੀ ਇਹ ਭਈਆਂ ਨਾਨਕੇ ਗੁੱਸੇ ਰਾਜੀ ਹੋਣ ਲੱਗ ਪਏ ਵੀ ਤੁਸੀਂ ਪਰਚਾ ਲਓ ਉਹਨਾਂ ਦੇ।
ਤੇ ਅਸੀਂ ਆਖਿਆ ਵੀ ਉਹਨਾਂ ਜਦੋਂ ਮਾਫੀ ਮੰਗ ਲਈ ਆ ਤੇ ਅਸੀਂ ਨਹੀਂ ਕਿਸੇ ਦੇ ਪਰਚਾ ਨਾ ਦਵਾਉਣਾ ਤੇ ਨਾ ਗੱਲ ਨਾ ਬਾਤ। ਇਹ ਰਾਤੀ ਕੋਈ ਤਕਰੀਬਨ 8:30 ਵਜੇ ਦਾ ਟਾਈਮ ਹੈ ਤੇ ਆਉਂਦੇ ਇਹਨਾਂ ਗਾਲਾਂ ਕੱਢਦੀਆਂ ਤੇ ਅਸੀਂ ਅੱਗੋਂ ਆਖਿਆ ਵੀ ਭਾਈ ਗਾਲਾਂ ਨਹੀਂ ਕੱਢਣੀਆਂ ਤੇ ਇਹਨਾਂ ਫੈਰ ਮਾਰਤਾ ਸਾਡੇ ਬੰਦੇ ਦੇ ਤੇ ਇੱਕ ਫੈਰ ਵੱਜ ਗਿਆ, ਬਾਕੀ ਪਤਾ ਨਹੀਂ ਕਿੰਨੀਆਂ ਐਨ ਚਲਾਉਂਦੇ ਆ, ਕਿਹੜੀ ਵੱਲ ਨੂੰ ਭੱਜ ਗਏ ਆ। ਆਹ ਗੱਡੀ ਆ ਲੱਗੀ ਜੀ, ਠਾਰ ਗੱਡੀ ਆ। ਹਾਂਜੀ, ਇਹ ਛੱਡ ਕੇ ਤੇ ਇੱਥੇ ਛੱਡ ਕੇ ਤੇ ਭੱਜ ਗਏ ਸਾਰੇ। ਪੰਜ ਕੁ ਜਾਣੇ ਹੈਗੇ ਜੇ, ਤਿੰਨ ਕੁ ਜਾਣੇ ਪਛਾਣ ਚ ਜੇ, ਦੋ ਕੁ ਜਾਣੇ ਅਣਪਛਾਤੇ ਸੀ। ਹਨੇਰਾ ਸੀ ਬਹੁਤ ਜ਼ਿਆਦਾ ਸੀ ਤੇ ਉਹਦੇ ਕਰਕੇ ਨਹੀਂ ਸਮਝ ਲੱਗੀ ਪੂਰੀ। ਮੰਗ ਜੀ ਭਾਜੀ ਇਨਸਾਫ ਮਿਲਣਾ ਚਾਹੀਦਾ। ਵੇਖੋ ਘਰ ਆਣ ਕੇ ਇਸ ਮੌਕੇ ਪਿੰਡ ਦੂਜੇ ਪਿੰਡ ਦਾ ਸਰਪੰਚ ਸਾਡੇ ਘਰ ਆਣ ਕੇ ਗੋਲੀਆਂ ਮਾਰਨ ਡਿਆ, ਇਹ ਕਿੱਦਾਂ ਦਾ ਸਿਸਟਮ ਚੱਲੇਗਾ? ਵੀ ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮਤਲਬ ਮੂੰਹ ਪੈ ਗਿਆ ਇਹਨੂੰ ਤੇ ਉਸੇ ਵਜ੍ਹਾ ਜੀ ਸਾਡੇ ਲੋਕਾਂ ਦੇ ਆਣ ਕੇ ਅਟੈਕ ਕਰ ਮਾਰਿਆ ਇਹਨੇ। ਤੇ ਬਸ ਇਹੋ ਹੀ ਪ੍ਰੈਸ਼ਰ ਪਾਉਣਾ ਚਾਹੁੰਦਾ ਸੀ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੱਬ ਦਈਏ ਤੇ ਭਈਆਂ ਕੋਲ ਉੱਤੇ ਕਾਰਵਾਈ ਕਰਾ ਦਈਏ ਜਿੱਥੇ ਜੀ ਕਰਦਾ।
ਗੁਰਪ੍ਰੀਤ ਸਿੰਘ, ਕਿੜੀ ਅਫਗਾਨਾ ਜੀ। ਅਸੀਂ ਤੇ ਅੱਗੇ ਟੀਵੀਆਂ 'ਚ ਵੇਖਦੇ ਹੁੰਦੇ ਸੀ, ਹੁਣ ਤੇ ਬਰਬਰ ਲਾਈਵ ਹੀ ਵੇਖਣ ਡੈ ਪਏ ਆ ਵੀ ਆ ਗੋਲੀ ਚੱਲ ਗਈ ਹੈ, ਇੱਥੇ ਚੱਲ ਗਈ, ਉੱਥੇ ਚੱਲ ਗਈ। ਹੁਣ ਤੇ ਅਸੀਂ ਖੁਦ ਵੇਖਣ ਡਏ ਆ ਗੋਲੀਆਂ ਆਪਣੇ ਸਾਹਮਣੇ। ਕਿੱਦਾਂ ਦਾ ਕਾਨੂੰਨ ਦੀ ਕੀ ਅਵਸਥਾ ਵਾ, ਕੌਣ ਕੀ ਕਰ ਰਿਹਾ, ਕਿਸੇ ਨੂੰ ਕੁਝ ਨਹੀਂ ਪਤਾ। ਆਪਣੇ ਆਪ ਤੇ ਧੱਕੇ ਨਾਲ ਹੀ ਆ ਜਿਹੜਾ ਪੰਜਾਬ ਚੱਲੀ ਜਾ ਰਿਹਾ, ਕਿਸੇ ਨੂੰ ਕਾਨੂੰਨ ਦਾ ਡਰ ਹੀ ਨਹੀਂ ਹੈਗਾ। ਵੇਖੋ ਜੀ, ਇੱਕ ਲਾਇਸੈਂਸ ਲਿਆ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ, ਉਹ ਕਿੱਥੋਂ ਆ ਕੇ ਤੇ ਕਿੱਥੇ ਇਹਦੇ ਆਣ ਕੇ ਗੋਲੀ ਚਲਾ ਰਿਹਾ, ਉਹਦੇ ਵਾਸਤੇ ਕੋਈ ਪੁੱਛਗਿੱਛ ਨਹੀਂ ਹੈਗੀ। ਉਹਦਾ ਘਰ ਵੇਖੋ, ਇਹਨਾਂ ਦਾ ਘਰ ਵੇਖੋ, ਕਿੱਥੋਂ ਹਥਿਆਰ ਚੁੱਕ ਕੇ ਲਿਆਇਆ, ਨਾਲ ਉਹ ਬਗਾਨੇ ਬੰਦੇ ਲਿਆਇਆ ਨਾਲ ਚੁੱਕ ਕੇ। ਰਸਤੇ 'ਚ ਆਉਂਦਿਆਂ ਉਹਨੂੰ ਕਿਸੇ ਨੂੰ ਨਹੀਂ ਵੇਖਿਆ, ਕਿਸੇ ਨੇ ਨਹੀਂ ਵੇਖਿਆ ਉਹਨਾਂ ਨੂੰ। ਉਹਨੂੰ ਕੋਈ ਡੱਕ ਨਹੀਂ ਸੀ ਸਕਦਾ ਵੀ ਤੂੰ ਨਾ ਗੋਲੀ ਚਲਾ ਜਾਂ ਇਹ ਕੰਮ ਨਾ ਕਰ। ਸ਼ਰੇਆਮ ਆਣ ਕੇ ਉਹਨੇ ਗੋਲੀ ਚਲਾਈ। ਵੇਖੋ ਮਾਹੌਲ ਜੀ ਸਾਰੇ ਪਾਸੇ ਹੀ ਸਹਿਮਿਆ। ਸਾਡੇ ਪਿੰਡ 'ਚ ਕੀ, ਜਿੱਥੇ ਮਰਜ਼ੀ ਚੱਲ ਜਾਓ, ਰਾਤ 7 ਵਜੇ ਤੋਂ ਪਹਿਲਾਂ ਬਾਜ਼ਾਰ ਬੰਦ ਹੋ ਜਾਂਦੇ ਨੇ, 6 ਵਜੇ ਤੋਂ ਪਹਿਲਾਂ ਸੜਕਾਂ ਕਲੋਜ਼ ਹੋ ਜਾਂਦੀਆਂ। ਹੁਣ ਇੰਨੀ ਸਹਿਮ ਦੇ ਮਾਹੌਲ 'ਚ ਲੋਕ ਤੁਰੇ ਫਿਰਦੇ ਨੇ, ਲੋਕ ਤੇ ਬਾਹਰ ਨਿਕਲ ਕੇ ਨਹੀਂ ਰਾਜੀ। ਜਿੱਦਾਂ ਇਨਸਾਫ ਹੋਣਾ ਚਾਹੀਦਾ ਵਾ, ਜਿਹੜਾ ਬੰਦਾ ਸਹੀ ਆ, ਜਿਹਨੂੰ ਹਥਿਆਰ ਦੀ ਵਰਤੋਂ ਕਰਨੀ ਆਉਂਦੀ ਆ, ਉਹਦੇ ਕੋਲ ਰਹਿਣਾ ਚਾਹੀਦਾ, ਬਾਕੀ ਸਾਰਿਆਂ ਕੋਲ ਹਥਿਆਰ ਜਿਹੜੇ ਖੋਹ ਲੈਣੇ ਚਾਹੀਦੇ ਆ।
ਬਲਵਿੰਦਰ ਸਿੰਘ। ਕਹਿਣਾ ਇਹ ਚਾਹੁੰਦੇ ਆ ਵੀ ਧੱਕੇ ਨਾਲ ਹੀ ਆਣ ਕੇ ਸ਼ਰੇਆਮ ਦਿਨ ਦਿਹਾੜੇ ਗੁੰਡਾਗਰਦੀ ਕਰਦੇ ਨੇ ਇਹੋ ਜਿਹੇ ਲੋਕ। ਇਹ ਜਿਹੜਾ ਭੇਟਾਂ ਵਾਲਾ ਸਰਪੰਚ ਹੈ। ਮੰਗ ਤੇ ਇਹੋ ਹੀ ਕਰਦੇ ਆ ਵੀ ਇਹੋ ਜਿਹੇ ਲੋਕਾਂ ਨੂੰ ਨੱਥ ਪੈਣੀ ਚਾਹੀਦੀ ਹੈ, ਇਹਨਾਂ ਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਨਸਾਫ ਮਿਲਣਾ ਚਾਹੀਦਾ ਘਰ ਵਾਲਿਆਂ ਨੂੰ, ਜਿਨ੍ਹਾਂ ਦਾ ਬੰਦਾ ਹਸਪਤਾਲ ਸੀਰੀਅਸ ਬਹੁਤ ਜ਼ਿਆਦਾ।